ਸਸ਼ਵਕਾਲ ਜੀ ਆ ਵੇਖੋ ਅਸਿੱਧਾ ਅੰਦਰ ਚੱਲ ਰਿਹਾ ਹੈ ਗਿਣਤੀ ਚੱਲ ਰਹੀ ਹੈ ਬਲਾਕ ਸੰਮਤੀ ਜੀ ਦੇ ਜ਼ਿਲ੍ਹਾ ਪ੍ਰਿਸ਼ਦ ਦੀ ਔਰ ਸਾਡੇ ਰਾਜਸਥਾਨ ਸੀ ਹਲਕੇ ਦੀਆਂ ਪੰਜ ਜ਼ਿਲ੍ਹਾ ਪ੍ਰਿਸ਼ਦਾਂ ਸਿਗੀਆਂ ਜਿਦੇ ਵਿੱਚ ਦੋ ਆਲਰੇਡੀ ਕਲੀਅਰ ਸਿਗੀਆਂ ਤਿੰਨ ਸਿਗੀਆਂ ਇੱਕ ਚੁਗਾਵਾ ਲੋਪੋਕੇ ਐਂਡ ਹਰਸ਼ਾਸ਼ੀਨਾ ਤਿੰਨਾਂ ਦੀ ਸਾਡੀ ਲੀਡ ਚੱਲ ਰਹੀ ਹੈ ਸੋ ਆਈ ਹੋਪ ਕਿ ਅਸੀਂ ਪੰਜ ਜ਼ਿਲ੍ਹਾ ਪ੍ਰਿਸ਼ਦ ਜਿਹੜੀ ਹੈ ਰਾਜਸਥਾਨ ਸੀ ਤੋਂ ਉਹਨਾਂ ਦੇ ਥਿੱਕੇ ਦਵਾਂਗੇ ਐਂਡ ਬਾਕੀ ਸਾਡੀਆਂ ਬਲਾਕ ਸੰਮਤੀਆਂ ਦੇ ਵਿੱਚ ਵੀ ਹੁਣੇ ਮੈਨੂੰ ਪਤਾ ਲੱਗਾ ਕਿ ਇੱਕ ਬੋਪਾ ਰਾਏ ਵਾਲੀ ਜਿਹੜੀ ਬਲਾਕ ਸੰਮਤੀ ਹੈ अरविंदर सिंह रविवाली ओबीएसि जीत चुके हैं जी ਸਾਡੀਆਂ 15 ਬਾਕੀ ਸੀਗੀਆਂ ਬਾਕੀਆਂ ਦੇ ਵਿੱਚ ਵੀ ਲੀਡ ਚੱਲ ਰਹੀ ਸੀ ਸੋ ਆਈ ਹੋਪ ਕਿ ਇਹ ਸੰਗਤ ਦਾ ਪਿਆਰ ਹੈ ਲੋਕਾਂ ਦਾ ਪਿਆਰ ਹੈ ਔਰ ਵਿਸ਼ਵਾਸ ਹੈ ਸਾਡੇ ਪ੍ਰਤੀ ਔਰ ਅਸੀਂ ਜਿਹੜਾ ਕੰਮ ਕਰਾ ਵੀ ਰਹੇ ਹਾਂ ਜਿਵੇਂ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਗਲੀਆਂ ਨਾਲੀਆਂ ਤੇ ਸ਼ਮਸ਼ਾਨ ਘਾਟ ਇਸ ਟਾਈਮ ਦੇ ਉੱਤੇ ਜਿਹੜੀ ਲੋਕਾਂ ਵਾਸਤੇ ਬਣੇ ਪਏ ਐ ਜਿਹੜੀ ਕਿ 70 ਸਾਲਾਂ ਤੋਂ ਜਿਹੜੀਆਂ ਗਵਰਨਮੈਂਟਸ ਆਈਆਂ ਨੇ ਮੰਤਰੀ ਵੀ ਰਹੇ ਆ ਐਮ ਐਲ ਏ ਵੀ ਰਹੇ ਆ ਤਦ ਵੀ ਉਹਨਾਂ ਦੇ ਕੰਮ ਨਹੀਂ ਹੋਏ ਸੀਗੇ ਬਟ ਵੀ ਮੈਨੂੰ ਤੇ 5 ਮਹੀਨੇ ਮਿਲੇ ਜੀ 5 ਮਹੀਨਿਆਂ ਦੇ ਵਿੱਚ ਮੇਰੇ ਵਰਕਰਸ ਮੇਰੇ ਨਾਲ ਮੇਰੇ ਬਲਾਕ ਪ੍ਰਧਾਨ ਖੜੇ ਨੇ ਮੇਰੇ ਯੂਥ ਲੀਡਰਸ ਖੜੇ ਨੇ ਅਸੀਂ ਸਾਰੇ ਨੇ ਦਿਨ ਰਾਤ ਕਰਕੇ ਜਿੰਨਾ ਵੀ ਹੋ ਸਕਦਾ ਜਿੰਨਾ ਸਾਡਾ ਹਲਕਾ ਪਿੱਛੇ ਪਿਆ ਸੀਗਾ ਤਿੰਨ ਸਾਡੇ ਤੇ ਸਾਢੇ 3 ਸਾਲ ਹੀ ਹੋ ਗਿਆ ਸਾਢੇ 3 ਸਾਲ ਜਿੰਨਾ ਸਾਡਾ ਹਲਕਾ ਪਿੱਛੇ ਪਿਆ ਸੀਗਾ ਅਸੀਂ 5 ਮਹੀਨਿਆਂ ਦੇ ਵਿੱਚ ਉਹਨੂੰ ਕੋਪਪ ਆਪ ਕਰਕੇ ਉੱਤੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ ਬਾਕੀ ਵੇਖੋ ਮੈਂ ਧੰਨਵਾਦ ਕਰੂੰਗੀ ਆਪਣੇ ਹਲਕੇ ਵਾਲਿਆਂ ਦਾ ਰਾਜਸਥਾਨ ਸੀ ਹਲਕੇ ਦਾ ਜਿਨ੍ਹਾਂ ਨੇ ਮੈਨੂੰ ਆਪਣੀ ਧੀ ਮੰਨਿਆ ਭੈਣ ਮੰਨਿਆ ਹਨਾ ਸਾਡੇ ਤੇ ਵਿਸ਼ਵਾਸ ਜਤਾਇਆ ਔਰ ਅਸੀਂ ਜਿਹੜੀਆਂ ਸੀਟਾਂ ਗਾੜੀ ਕੇ ਲੈ ਕੇ ਜਾਈਏ ਕਾਂਗਰਸੀਆਂ ਵੱਲੋਂ ਬੜੇ ਗੰਭੀਰ ਇਲਜ਼ਾਮ ਲਗਾਏ ਤੁਸੀਂ ਆਮ ਆਦੀ ਪਾਰਟੀ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਕਾਗਜ਼ਾਤ ਕਾਗਜ਼ਾਤ ਦੀ ਗੱਲ ਹੋ ਰਹੀ ਹੈ ਉਹਨਾਂ ਨੂੰ ਕੀ ਜਵਾਬ ਹੈ ਜਿਹੜੀ ਦੇਖੋ ਮੇਰੀ ਗੱਲ ਸੁਣੋ ਕਾਂਗਰਸ ਨੂੰ ਚੰਗੇ ਤਰੀਕੇ ਦੇ ਨਾਲ ਪਤਾ ਸੀਗਾ ਕਿ ਉਹ ਨਹੀਂ ਜਿੱਤ ਰਹੇ ਪੰਜ ਦੀਆਂ ਪੰਜ ਜ਼ਿਲ੍ਹਾ ਪ੍ਰੈਸ਼ਰ ਦੇ ਵਿੱਚ ਅਸੀਂ ਕਿਸੇ ਦੇ ਵਾਪਸ ਕਾਗਜ਼ ਨਹੀਂ ਲਏ ਨਾ ਹੀ ਉਹਨਾਂ ਦੇ ਕਰਾਏ ਆ ਉਹਨਾਂ ਨੇ ਖੁਦ ਵਾਪਸ ਲਏ ਆ ਬਲਾਕ ਸੰਮਤੀਆਂ ਦੇ ਵੀ ਉਹਨਾਂ ਦੇ ਕਾਗਜ਼ ਸੀਗੇ ਹਰਸ਼ਾਸ਼ੀਨਾ ਬਲਾਗ 'ਚ ਪੁੱਛੋ ਕਿਸੇ ਦੇ ਵੀ ਕਾਗਜ਼ ਰਿਜੈਕਟ ਹੋਏ ਹੋਣ ਹਰਸ਼ਾਸ਼ੀਨਾ ਬਲਾਗ ਦੇ ਵਿੱਚ ਉਹਨਾਂ ਨੇ ਆਪ ਹੀ ਲਏ ਆ ਉਹਨਾਂ ਨੇ ਆਪਣੀ ਹਾਰ ਪਹਿਲਾਂ ਹੀ ਮੰਨ ਲਈ ਸੀਗੀ ਉਹਨਾਂ ਨੂੰ ਪਤਾ ਸੀਗਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਰਾਜਸਥਾਨ ਸੀ ਹਲਕੇ ਚੋ ਲੀਡ ਕੱਟੂਗੀ ਇਸੇ ਕਰਕੇ ਉਹਨਾਂ ਨੇ ਉਹ ਘਰ ਬੈਠ ਗਏ ਕੀ ਕਾਰਨ ਹੈ ਕਿ ਤੁਸੀਂ ਕਹਿ ਰਹੇ ਜੀ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਇਲਾਕੇਆਂ ਦੇ ਵਿੱਚ ਬਹੁਤ ਕਮੀਆਂ ਸ਼ਮਸ਼ਾਨ ਘਾੜਿਆ ਇਤਹਾਸੀਆਂ ਬਹੁਤ ਕਮੀਆਂ ਹੈ ਸਰਕਾਰਾਂ ਦੇ ਲੋਕੀ ਚਤਨ ਤੋਂ ਬਾਅਦ ਮੰਤਰੀ ਬਣਨ ਤੋਂ ਬਾਅਦ ਉਸ ਇਲਾਕੇ ਅਜ ਕੰਮ ਨਹੀਂ ਕੀਤਾ ਕਿ ਲੋਕਾਂ ਦੀ ਗੱਲ ਬਾਤ ਨਹੀਂ ਸੁਣੇਗੀ ਵਿਖੋ ਇਹਦੇ ਚ ਨਾ ਤਿੰਨ ਚਾਰ ਗੱਲਾਂ ਆ ਇੱਕ ਤੇ ਪਹਿਲੀ ਗੱਲ ਤੇ ਆ ਵੀ ਕੁਝ ਲੋਕੀ ਜਿਹੜੀ ਹੁੰਦੇ ਆ ਪੈਸੇ ਵੰਡ ਕੇ ਇਲੈਕਸ਼ਨ ਜਿੱਤਣ ਆਂਦੇ ਆ ਔਰ ਉਹ ਜਿਹੜੇ ਅੱਗੇ ਲੋਕੀ ਵੀ ਹੁੰਦੇ ਇਟਸ ਨੋਟ ਅਬਾਊਟ ਓਨਲੀ ਲੀਡਰ ਮੈਂ ਲੀਡਰ ਦੀ ਗੱਲ ਕਰੂੰਗੀ ਉਹ ਲੋਕੀ ਵੀ ਉਹਨੇ ਜ਼ਿੰਮੇਵਾਰ ਹੁੰਦੇ ਆ ਜਿਹੜੇ ਕਿ ਕੱਲੇ ਸਿਰਫ ਪੈਸੇ ਲੈ ਕੇ ਉਸ ਟਾਈਮ ਨੂੰ ਸਾਰਦੇ ਆ ਉਸ ਟਾਈਮ ਨੂੰ ਉਹ ਵੋਟਾਂ ਪਵਾ ਲੀਆਂ ਪੈਸੇ ਲੈ ਲੇ ਕੰਮ ਖਤਮ ਉਹ ਲੀਡਰ ਵੀ ਸੋਚਦਾ ਵੀ ਮੈਂ ਪੈਸੇ ਦਿੱਤੇ ਆ ਤੇ ਮੇਰਾ ਕੀ ਲੈਣਾ ਦੇਣਾ ਮੈਂ ਵਾਪਸ ਆਵਾਂ ਹਨਾ ਵੀ ਉਹ ਆਪਣੇ ਪੈਸੇ ਭਰਨੇ ਸ਼ੁਰੂ ਕਰ ਦਿੰਦਾ ਇਕੱਠੇ ਕਰਨੇ ਸ਼ੁਰੂ ਕਰ ਦਿੰਦਾ ਜਿੰਨੇ ਮੈਂ ਲਾਏ ਆ ਉਹ ਤੋਂ ਮੈਂ ਡਬਲ ਕਮਾ ਲਾ ਇਹਦੇ ਵਿੱਚ ਤੇ ਦੋਹਾਂ ਤਰ੍ਹਾਂ ਦੀ ਹੀ ਗਲਤੀ ਹੈ ਪਰ ਜਿਹੜੇ ਲੋਕੀ ਜਿਵੇਂ ਡੇਰੇ ਹੈ ਅ ਐਜੂਕੇਟਿਡ ਲੋਕੀ ਹੈ ਜਿਹੜੇ ਕਾਫੀ ਜ਼ਿਆਦਾ ਜਿਹੜੇ ਫਾਈਨੈਂਸ਼ਲੀ ਵੀ ਠੀਕ ਹੈ ਉਹਨਾਂ ਲੋਕਾਂ ਨੂੰ ਮੈਂ ਇੱਕੋ ਗੱਲ ਕਹਿਣਾ ਚਾਹੂੰਗੀ ਕਿ ਆਪਾਂ ਨੂੰ ਐਜੂਕੇਟਿਡ ਤੇ ਵਧੀਆ ਲੀਡਰ ਜਿਹੜੇ ਆ ਉਹ ਚਾਹੀਦੇ ਆ ਤਾਂ ਕਿ ਆਪਾਂ ਉਹਨਾਂ ਦੀ ਆਪਾਂ ਕਮ ਸੇ ਕਮ ਕੁਐਸ਼ਨ ਤੇ ਕਰ ਸਕੀਏ ਉਹਨ ਲੋਕ ਕਿਉਂ ਵੇ ਸਿਆਣੇ ਹੋ ਚੁੱਕੇ ਆ ਮੈਂ ਜਿੰਨਾ ਘਾ ਆਪਣੇ ਇਲਾਕੇ ਦੇ ਵਿੱਚ ਘੁੰਮੀ ਆ ਸਾਰੇ ਇਹੀ ਗੱਲ ਕਹਿੰਦੇ ਕਿ ਮੈਮ ਆ ਵੇਖੋ ਸੜਕ ਆ ਵੇਖੋ ਸ਼ਮਸ਼ਾਨ ਘਾਟ ਇਹ ਤੁਸੀਂ ਸਾਡੇ ਕੰਮ ਕਰੋਗੇ ਤੇ ਅਸੀਂ ਤੁਹਾਨੂੰ ਵੋਟ ਪਾਵਾਂਗੇ ਐਬਸੋਲੂਟਲੀ ਰਾਈਟ ਉਹ ਸਹੀ ਕਹਿੰਦੇ ਆ ਜੇ ਡਿਵੈਲਪਮੈਂਟ ਹੋਊਗੀ ਤੇ ਤਾਂ ਦੀ ਉਹ ਸਾਨੂੰ ਵੋਟ ਪਾਣ